ਆਏ ਆਪਣੇ ਬੰਦੇ ਕਿ ਨਹੀਂ ਅਜੇ?
ਨਹੀਂ ਆਏ ਨਹੀਂ।
ਰੈਡੀ ਨਹੀਂ ਹੋਏ, ਇੰਨਾ ਟਾਈਮ ਲਾਤਾ। ਕਿੰਨਾ ਟਾਈਮ ਹੋ ਗਿਆ? 5:15 ਹੋ ਗਏ।
ਹਾਂਜੀ।
ਲੇਟ ਹੋ ਗਿਆ ਨਾ?
ਹਾਂਜੀ।
ਅਜੇ ਆਏ ਨਹੀਂ, ਨਿਕਲੀਆਂ ਨਹੀਂ?
ਸ਼ਾਮ ਦਾ ਬੰਦਾ ਨਿਕਲੇ ਹੀ ਨਹੀਂ।
ਸਾਡੇ ਬੰਦੇ ਹਜੇ ਨਹੀਂ ਨਿਕਲੇ, ਸੂਰਜ ਢਲਣ ਵਾਲਾ ਹੋਇਆ ਪਿਆ। ਸੱਚੀ ਅਸੀਂ 10 ਮਿੰਟਾਂ 'ਚ ਏਸੀ ਚਲਾ ਕੇ ਬੈਠੇ ਆ।
ਕੋਈ ਹਾਲ ਨਹੀਂ ਸਾਡੇ ਧਰਤੀਆਂ ਦਾ।
ਹਾਂ।
ਕੋਈ ਹਾਲ ਨਹੀਂ।
ਟਾਈਮ ਉਸਤਾਦ, ਤੁਸੀਂ ਤਾਂ ਨਿਕਲਦੀਆਂ ਨਹੀਂ, ਇੰਨਾ ਟਾਈਮ ਲਾ ਦਿੰਦੇ ਆ।
ਲੱਗ ਹੀ ਜਾਂਦਾ।
ਹੈਂ? ਬੂਹਾ ਕੌਣ ਖੋਲੂਗਾ?
ਤੁਸੀਂ ਖੋਲੋ, ਹੱਥ ਕਾਲੇ ਹੋ ਜਾਂਦੇ।
ਖੁਸ਼ੇ, ਇੰਨਾ ਟਾਈਮ?
ਹਾਂਜੀ।
ਸਾਹ ਚੜ੍ਹਿਆ ਪਿਆ ਸੀ, ਅੱਧੇ ਘੰਟੇ ਦੇ ਏਸੀ ਚਲਾਈ ਬੈਠੇ ਆ। ਬਾਹਰ ਖੁੱਲ ਗਈ ਭਰਾਵਾ ਜਾ ਕੇ ਪਹਿਲਾਂ। ਹਾਂ ਬੱਲੇ। ਬੂਹਾ ਵੀ ਨਹੀਂ ਖੋਲ੍ਹ ਕੇ ਬੈਠ ਸਕਦੇ ਹੈਂ। ਵੇਲਾ ਵੇਖੋ ਕੀ ਹੋ ਗਿਆ। ਅਸੀਂ ਜਾਣਾ ਹੁੰਦਾ ਸ਼ਾਮ ਨੂੰ। ਬੋਲੋ ਨਾ।
ਉਹ ਭੂਆ ਜੀ ਹੋਣੀ ਆ ਗਏ, ਘੰਟਾ ਕੋਲੇ ਬੈਠੇ ਰਹੇ, ਚਾਹ ਪਾਣੀ ਪਿਲਾਉਂਦੇ ਰਹੇ।
ਅੱਛਾ, ਫੇਰ?
ਮੈਂ ਕਿਹਾ ਚਲ ਆਏ ਭੂਆ ਜੀ, ਪਹਿਲਾਂ ਫੋਨ ਕੀਤਾ ਸੀ ਤੜਕੇ।
ਹੈਂ?
ਮੈਂ ਕਿਹਾ ਤੁਸੀਂ ਚੱਲ ਸ਼ਹਿਰ
ਅੱਜ ਤਾਂ ਭੂਆ ਜੀ, ਅੱਗੇ ਕਿਹੜਾ ਭੂਆ ਜੀ ਹੁੰਦੇ ਰੋਜ਼, ਅਸੀਂ ਜਾਣਾ ਹੀ ਸ਼ਾਮ ਨੂੰ ਹੁੰਦਾ। ਚੱਲ ਆਪਾਂ ਨੂੰ ਕੀ ਆ ਭਰਾਵਾ, ਅਸੀਂ ਤਾਂ ਡਰਾਈਵਰ ਬੰਦੇ ਆ।
ਠੰਡੇ ਹੋਏ ਵਧੀਆ ਸੌਂਦੀ, ਧੁੱਪੇ ਐਵੇਂ ਮੱਚੀ ਜਾਂਦੇ।
ਭਾਈ ਸਾਡਾ ਨਾ ਅਸਲ ਇਹ ਗੱਲਾਂ ਚੱਲਦੀਆਂ ਹੁੰਦੀਆਂ ਸੀ ਵੀ ਅਸੀਂ ਨਾ, ਮੈਂ ਕਿਤੇ ਜਾਣਾ ਹੋਵੇ, ਹੁਣ ਇਹਨਾਂ ਦੀ ਇਹ ਸੀ ਵੀ ਜਦੋਂ ਆਪ ਜਾਣਾ ਹੁੰਦਾ ਤੇ ਆਪਦਾ ਚੁੱਪ ਕਰਕੇ ਨਿਕਲ ਜਾਂਦਾ। ਵੀ ਮੇਰਾ ਇਹ ਆ ਵੀ ਜਦੋਂ ਮੈਂ ਜਾਣਾ ਹੁੰਦਾ ਨਾ, ਮੇਰਾ ਪ੍ਰੋਗਰਾਮ ਬਣਿਆ ਹੁੰਦਾ, ਮੈਂ ਇੱਥੇ ਜਾਣਾ, ਆਹ ਕੰਮ ਕਰਾਉਣਾ ਤੇ ਆਹ ਖਾਣਾ ਤੇ ਮੈਂ ਮੁੜ ਆਉਣਾ। ਹੁਣ ਮੈਂ ਇਹਨਾਂ ਨੂੰ ਪੁੱਛੀ ਜਾਂਦਾ, ਪਹਿਲਾਂ ਤਾਂ ਕਹਿੰਦੇ ਸੀ ਵੀ ਜਾਣਾ ਕੋਟਕਪੂਰੇ, ਫੇਰ ਮੂਵੀ ਦਾ ਪਲਾਨ ਬਣਿਆ, ਉਹ ਵੀ ਵਿੱਚ ਕੈਂਸਲ ਕਰਤਾ ਕਿਉਂਕਿ ਸਾਡਾ ਸ਼ੋਅ ਵਾਲਾ ਟਾਈਮ ਉਹ ਲੰਘ ਗਿਆ, ਹੁਣ ਸਾਨੂੰ 2 ਘੰਟੇ ਵੇਟ ਕਰਨੀ ਪਊਗੀ। ਫੇਰ ਵਿੱਚ ਬਣ ਗਿਆ ਫਰੀਦਕੋਟ ਜਾਣਾ, ਕਿ ਲੈਣਾ ਕੀ ਹੈ ਜੇ, ਕਹਿੰਦੇ ਕੱਪੜੇ ਲੈਣੇ ਆ, ਬੱਚੇ ਕਹਿੰਦੇ ਅਸੀਂ ਨਹੀਂ ਲੈਣੇ ਹਜੇ। ਤੇ ਆਹ ਗੱਲਾਂ ਬਾਤਾਂ ਕਰਦੇ ਹੁੰਦੇ ਆ ਕਿ ਤੂੰ ਜਾ ਵੜਦਾ, ਸਾਡੇ ਵਾਰੀ ਰੌਲਾ ਪਾਉਂਦਾ। ਮੈਂ ਰੌਲਾ ਨਹੀਂ ਪਾਉਂਦਾ, ਮੈਂ ਕਹਿੰਦਾ ਵੀ ਜੋ ਸਿਸਟਮ ਚਲਾਉਣਾ ਪਲਾਨ ਨਾਲ ਚੱਲੋ, ਵੀ ਇੱਥੇ ਜਾਣਾ, ਆਹ ਖਾਣਾ ਭਾਈ। ਹੁਣ ਮੈਂ ਪੁੱਛਿਆ ਨਾ ਕੀ ਖਾਣਾ ਅੱਜ ਤੁਸੀਂ, ਵੀ ਡਿਨਰ ਕਰਨਾ, ਰੋਟੀ ਖਾਣੀ ਕਿ ਫਾਸਟ ਫੂਡ ਖਾਣਾ? ਫੇਰ ਕਹੀ ਜਾਂਦੇ ਆ ਦੇਖਾਂਗੇ, ਸੋਚਾਂਗੇ। ਉੱਥੇ ਕਿਉਂਕਿ ਗੱਡੀ ਹੁੰਦੀ ਆ, ਟ੍ਰੈਫਿਕ ਹੁੰਦਾ, ਤੇ ਉਹ ਕਹੀ ਜਾਊ ਮੈਂ ਆਹ ਖਾਣਾ। ਇਹਨਾਂ ਦਾ ਪਲਾਨ ਸੈਟਅਪ ਨਹੀਂ ਬਹਿੰਦਾ ਸਾਰਾ। ਸਾਡਾ ਸੈਟਅਪ ਕਿਉਂ ਬੈਠ ਜਾਂਦਾ? ਫੇਰ ਕਹਿੰਦੇ ਤੂੰ ਕੱਲਾ ਖੁਸ਼ ਆ ਵੀ ਸਾਨੂੰ ਲਿਜਾ ਕੇ ਨਹੀਂ ਖੁਸ਼।
ਫਿਰ ਅਸੀਂ ਕਹਿਣਾ ਹੀ ਆ।
ਤੁਸੀਂ ਪਲਾਨ ਇਹ, ਤੁਸੀਂ ਮੈਨੂੰ ਇਹ ਦੱਸੋ ਬਾਈ ਜੀ, ਫਰੀਦਕੋਟ ਜਾਣਾ, ਅਸੀਂ ਆਹ ਚੀਜ਼ ਲੈਣੀ ਆ ਤੇ ਆਹ ਅਸੀਂ ਖਾਣਾ।
ਬਸ ਅਸੀਂ ਦੱਸਤਾ ਬਾਜ਼ਾਰ ਜਾਣਾ, ਲੈ ਜਿਓ। ਉਸ ਤੋਂ ਬਾਅਦ ਅਸੀਂ ਨਹੀਂ ਕਰਨਾ, ਬੱਚਿਆਂ ਨੇ ਫਾਸਟ ਫੂਡ ਖਾਣਾ, ਪੀਜ਼ਾ।
ਹਾਂ, ਮੈਂ ਕੇਰਾਂ ਬਾਜ਼ਾਰ ਲੈ ਜਾਣਾ। ਠੀਕ ਆ।
ਬਸ ਹੁਣ
ਪੀਜ਼ਾ।
ਖਾਣਾ ਤੇ ਹੁਣ ਉਹਨੇ ਪੀਜ਼ਾ ਨਹੀਂ ਖਾਣਾ।
ਪੀਜ਼ਾ।
ਸਾਡਾ ਇਹੀ ਹੁੰਦਾ।
ਜਿਹੜਾ ਨਾ ਖਾਵੇ, ਨਾ ਖਾਵੇ।
ਉਹ ਫਰਾਈਆਂ ਲੈ ਦਾਂਗੇ।
ਬਾਕੀ ਵੀ ਦੇਖਦੇ ਆ। ਤੇ ਅੱਜ ਕਾਫੀ ਦਿਨਾਂ ਬਾਅਦ ਫੈਮਿਲੀ ਵਲੌਗ ਬਣਾਉਣ ਲੱਗੇ ਆ, ਕਿਉਂਕਿ ਆਪਾਂ ਨੂੰ ਉਧਰ ਲੱਗ ਗਏ। ਤੇ ਉਹ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗਾ, ਕਿਉਂਕਿ ਕਾਫੀ ਮੈਨੂੰ ਫੋਨ ਤੇ ਫੋਨ ਆਏ ਵੀਰਾਂ ਦੇ, ਤੇ ਬਾਕੀ ਵੈਸੇ ਵੀ ਬੰਦੇ ਪੁੱਛਦੇ ਆ ਵੀ ਕਿੱਦਾਂ ਬਣਿਆ। ਉਹ ਮੈਂ ਇਸ ਤੋਂ ਜਿਹੜੀ ਅਗਲੀ ਵੀਡੀਓ ਬਣਾਊਂਗਾ, ਮੈਂ ਬੈਠ ਕੇ ਚੰਗੀ ਤਰ੍ਹਾਂ ਪ੍ਰੋਪਰ ਤੁਹਾਨੂੰ ਜਾਣਕਾਰੀ ਦਊਂਗਾ, ਜਿਹੜਾ ਕਿ ਲਹਿੰਦੇ ਪੰਜਾਬ ਪਾਕਿਸਤਾਨ 'ਚ ਤੁਸੀਂ ਕਿੱਦਾਂ ਜਾ ਸਕਦੇ ਹੋ, ਕੋਰੀਡੋਰ ਕਿੱਦਾਂ ਜਾ ਸਕਦੇ ਹੋ, ਤੇ ਲਾਹੌਰ ਪਾਕਿਸਤਾਨ ਜਾਣੀ ਨਨਕਾਣਾ ਸਾਹਿਬ ਕਿੱਦਾਂ ਜਾ ਸਕਦੇ ਹੋ। ਤੇ ਆਪਣਾ ਜਿਹੜਾ ਅਗਲੀ ਯਾਤਰਾ ਹੋਊਗੀ, ਉਹ ਲਾਹੌਰ ਨਨਕਾਣਾ ਸਾਹਿਬ ਦੀ ਹੋਊਗੀ, ਬਾਬਾ ਨਾਨਕ ਮਿਹਰ ਕਰੇ। ਤੇ ਉਹ ਅਗਲੀ ਵੀਡੀਓ 'ਚ ਪ੍ਰੋਪਰ ਜਾਣਕਾਰੀ ਤੁਹਾਨੂੰ ਮੈਂ ਦਊਂਗਾ ਪੂਰੀ A to Z। ਤੇ ਅੱਜ ਇਹ ਕਹਿੰਦੇ ਵੀ ਆਪ ਤਾਂ ਤੂੰ ਚਲੋ ਜਾ ਆਇਆ, ਦਰਸ਼ਨ ਕਰਿਆ ਆ, ਆਏ ਸਾਡੇ ਦਰਸ਼ਨ ਇੱਧਰ ਸ਼ਹਿਰਾਂ ਦੇ ਕਰਾ ਕੇ ਲਿਆਓ। ਤੇ ਹੁਣ ਇੱਥੇ ਮੰਡ ਵਾਲੇ ਮੋੜ ਤੇ ਪਹੁੰਚ ਗਏ ਆ ਤੇ ਬਾਕੀ ਅੱਗੇ ਜਾ ਕੇ ਕੰਟੀਨਿਊ ਕਰਦੇ ਆ। ਤੇ ਫਿਰ ਆਪਾਂ ਹੁਣ ਡਰਾਈਵਿੰਗ ਕਰ ਲਈਏ। ਆਹ ਅੱਡੇ 'ਚੋਂ ਬਹੁਤ ਚੜ੍ਹਦੇ ਰਹੇ ਬਈ ਅਸੀਂ। ਇਹ ਫਰੀਦਕੋਟ ਅੱਡਾ ਬਈ ਕਿਹਨੂੰ ਕਿਹਨੂੰ ਯਾਦ ਆ? ਇੱਥੋਂ ਟੈਂਪੂ ਤੇ ਇੱਥੋਂ ਬੱਸਾਂ ਚੱਲਦੀਆਂ ਹੁੰਦੀਆਂ ਸੀ ਸਾਡੀਆਂ। ਵੇਖ ਲਾ, ਉਹ ਦਿਨ ਕਦੇ ਨਹੀਂ ਰਹੇ।
ਆ ਬੱਸ ਖੜੀ।
ਇੱਥੋਂ ਅਸੀਂ ਬਜਾਜ ਸਕੂਟਰ ਲਿਆ ਸੀ ਜਿਹੜਾ, ਇੱਥੋਂ ਡੈਡੀ ਲੈ ਕੇ ਗਿਆ ਸੀ। ਆਹ ਬਜਾਜ ਚੇਤਕ ਦੀ ਹੁੰਦੀ ਸੀ ਏਜੰਸੀ। ਤੇ ਬੜਾ ਹਨਾ ਦਿਨ ਜੇ ਚੇਤੇ ਆਉਂਦੇ ਆ ਫਰੀਦਕੋਟ ਸ਼ਹਿਰ ਦੇ।
ਬਾਹਲਾ ਆਉਂਦੇ ਸੀ
ਹਾਂ, ਬਹੁਤ ਆਉਂਦੇ ਸੀ। ਇੱਥੋਂ ਬੱਸਾਂ ਚੱਲਦੀਆਂ ਅੱਡੇ 'ਚੋਂ। ਵੇਖ ਲਾ, ਕਦੇ ਟੈਂਪੂ ਤੇ ਬਹਿ ਜਾਣਾ, ਹੁਣ ਆਪਣੇ ਕੋਲ ਗੱਡੀਆਂ, ਮੋਟਰਸਾਈਕਲ, ਕਾਰਾਂ ਹਨਾ, ਸਾਰਾ ਕੁਝ ਆ।
ਉਹ ਬੱਸ ਖੜੀ ਹੈ।
ਤੇ ਪਰ ਜਿਹੜਾ ਉਹ ਮੈਨੂੰ ਐ ਹੁਣ ਲੱਗਦਾ ਸਮਝ ਵੀ ਕਿਵੇਂ ਪਹੁੰਚ ਜਾਂਦੇ ਸੀ ਘਰੇ ਹਨਾ।
ਹਾਂਜੀ।
ਵੇਖ ਲਾ, ਦਿਨ ਹੀ ਹੁੰਦੇ ਸੀਗੇ। ਬਸ ਟਾਈਮ ਲੰਘੀ ਜਾਂਦਾ ਬਈ, ਜਿਹੜਾ ਟਾਈਮ ਇੰਜੋਏ ਰਿਲੈਕਸ ਹੁੰਦਾ ਥੋੜਾ ਜਿਹਾ।
2 ਕਿਲੋ 100 ਦੇ, 2 ਕਿਲੋ 100 ਦੇ।
ਹਾਂ, ਕਿਉਂ ਮੋਗੇ ਮਹਿੰਗੇ ਸੀਗੇ। ਇਸ ਵੇਲੇ ਰਿਲੈਕਸ ਹੁੰਦਾ ਬਈ, ਟ੍ਰੈਫਿਕ ਨਹੀਂ ਹੁੰਦੀ। ਵੈਸੇ ਨਜ਼ਾਰਾ ਇਸ ਵੇਲੇ ਹੀ ਆਉਂਦਾ। ਲਓ ਵੀ, ਨਾਲੇ ਤਾਂ ਹੋ ਗਿਆ ਠੰਡਾ ਮੌਸਮ ਤੇ ਨਾਲੇ ਰਿਲੈਕਸ ਆ ਹੁਣ ਇਸ ਟਾਈਮ। ਸ਼ਹਿਰ ਸ਼ਹਿਰ ਵਾਲੇ ਰਹਿ ਗਏ। ਦੇਖ ਲਈ, ਇਹ ਵੀ ਠੀਕ ਆ ਹਨਾ।
ਆ ਵੀ ਰੰਗ ਸੋਹਣਾ।
ਉਹ ਪਜਾਮੇ ਦਾ ਫਰਕ ਹੈ, ਜੇ ਕੋਈ ਸ਼ਰਟ ਚੰਗੀ ਉਹਦੇ ਨਾਲ ਪਜਾਮਾ।
ਪਜਾਮੇ ਉਹਦੇ।
ਆਹ ਤਾਂ ਲਾਈਟ ਪੱਤੇ ਰਹਿੰਦੇ।
ਆਹ ਸੋਹਣਾ ਲੱਗਣਾ ਤੇ ਮੈਨੂੰ ਆਹ ਪਿੰਕ ਤੇ ਗ੍ਰੀਨ।
ਇਹ ਵੀ ਠੀਕ ਹੈ। ਚਲੋ ਭਰਾਓ, ਖੋਲੋ। ਉਹ ਬੱਲੇ ਬੱਲੇ, ਖੋਲੋ ਯਾਰ, ਖੁੱਲਦਾ ਨਹੀਂ ਮੇਰੇ ਤੋਂ ਤਾਂ। ਖਿੱਚ, ਲੋਕ ਖੁੱਲਾ।
ਆਪ ਨਹੀਂ।
ਹਾਂ ਹਾਂ, ਲੈ ਹੁਣ ਰੱਖ ਲਾ। ਲਓ ਜੀ, ਕੇਲੇ ਵੀ ਰੱਖੋ। ਕੇਲੇ ਪਿੱਛੇ ਰੱਖਣ ਲੱਗੀ।
ਹਾਂ,
ਨਹੀਂ।
ਕੋਈ ਨਹੀਂ ਪੁੱਤ, ਤੁਸੀਂ ਦੋ ਤਾਂ ਜਾਣੀਆਂ ਇਧਰ ਬਿਆਨ ਖੁੱਲੇ। ਲੈ ਹੁਣ ਟੰਗਣ ਨੂੰ ਫਿਰਦੀ ਆ। ਇਹਨੂੰ ਰੱਖ ਦੇ ਇੱਥੇ ਵਿਚਾਲੇ ਰੱਖ ਦੇ।
ਆ ਫੜਾ ਦੇ, ਇੱਥੇ ਲਾ।
ਆਹ ਸਾਡਾ ਬੰਦਾ ਸਮਾਨ ਵੀ ਨਹੀਂ ਰੱਖਣ ਦਾ ਗੱਡੀ। ਲੈ ਲੈ ਲੈ, ਕੀ ਗੱਲ ਆ? ਚੱਲ ਗਏ ਵੀ ਉਸਤਾਦ ਹੁਣ?
ਹਾਂਜੀ।
ਹੁਣ ਖਾਣਾ ਪੀਣਾ ਕੁਛ?
ਠੰਡਾ ਮੈਨੂੰ
ਹਾਂਜੀ।
ਲਓ ਜੀ, ਲੈ ਲੈ ਜਿਹੜਾ ਕੋ ਲੈਣਾ ਸੀ।
ਇੱਥੇ ਟੰਗ ਲੋ। ਇੱਥੇ ਦੇ ਕੁਛ।
ਕੰਮ ਹੋ ਗਿਆ ਡਨ। ਹਨੇਰਾ ਜਿਹਾ ਵੀ ਹੋਣਾ ਸ਼ੁਰੂ ਹੋ ਗਿਆ। ਤੇ ਬਾਕੀ ਹੁਣ ਸ਼ਾਮ ਨੂੰ ਨਜ਼ਾਰਾ ਬਈ,
ਹਾਂਜੀ।
ਹਾਂਜੀ।
ਰਿਲੈਕਸ ਆ, ਕੋਈ ਚੀਂ ਪਾਂ ਨੀ ਗੀ। ਤੇ ਬਾਕੀ ਬਾਜ਼ਾਰਾਂ ਦੇ ਵਿੱਚ ਪਿੰਡਾਂ ਵਾਲੇ ਚਲੇ ਜਾਂਦੇ ਆ ਤੇ ਸ਼ਹਿਰਾਂ ਵਾਲੇ ਹੁੰਦੇ, ਨਾਰਮਲ ਹੀ ਹੁੰਦਾ ਕੰਮ।
ਡੈਡੀ, ਰਾਤ ਨੂੰ ਆ ਜਾਂਦਾ ਮਜ਼ਾ।
ਹੂੰ, ਅੱਛਾ ਹਾਂ, ਚਲੋ ਹਜੇ ਤਾਂ ਆਪਾਂ ਨੂੰ ਲੱਗ ਗਿਆ ਟਾਈਮ।
ਮਜ਼ਾ।
ਬਾਕੀ ਹੁਣ ਖਾ ਪੀ ਲਈਏ, ਭੁੱਖ ਲੱਗੀ ਹੈ ਨਾ।
ਹਾਂਜੀ।
ਹਾਂਜੀ।
ਚਲੋ ਫਿਰ ਖਾਣੇ ਪੀਣੇ ਦੇਖਦੇ ਹਾਂ ਕੀ ਖਾਂਦੇ ਆ। 620, 520।
ਖੁਸ਼ੀ ਖੁਸ਼ ਹੂੰ।
ਹਾਂਜੀ।
ਐਨਕ ਕਿੱਧਰ ਗਈ ਸਾਡੇ ਉਸਤਾਦ ਦੀ?
ਆ ਰਹੀ।
ਕਦੇ ਤੁਹਾਨੂੰ ਹਟ ਗਿਆ ਸੀ।
ਨਹੀਂ।
ਹੂੰ।
ਇਸ ਤਰ੍ਹਾਂ।
ਹਾਂ ਠੀਕ ਹੈ, ਹੁਣ ਘੈਂਟ ਆ ਕੰਮ। ਲੈ ਵੀ ਸਾਡਾ ਖੁਸ਼ ਕਹਿੰਦਾ ਤਾਂ ਪੀਜ਼ਾ ਹੀ ਖਾਣਾ ਕਿ ਨਹੀਂ ਖੁਸ਼?
ਬਹੁਤ ਦਿਨ ਹੋ ਗਏ ਸੀ।
ਕਿੰਨੇ ਦਿਨ?
ਬਹੁਤ ਦਿਨ ਹੋ ਗਏ ਸੀ।
ਹਾਂ, ਕਾਫੀ ਦਿਨਾਂ ਬਾਅਦ ਪੀਜ਼ਾ ਖਾਣ ਲੱਗਿਆ। ਹਾਂਜੀ ਉਸਤਾਦ ਜੀ, ਕਿਵੇਂ ਹੋ? Be happy?
Canadian ਦੇ।
ਹਾਂਜੀ।
ਚਲੋ ਲਓ ਜੀ, ਕੈਨੇਡੀਅਨ ਦੇ ਸਾਨੂੰ ਇੱਥੇ ਵਧੀਆ ਬੈਠਣ ਬੂਠਣ ਨੂੰ ਘੈਂਟ ਆ ਕੰਮ। Canadian pizza, okay happy. ਆਹ ਸੋਵੇਂ ਹੀ ਆ, ਫਿੱਕਾ ਫਿੱਕਾ ਜਿਹਾ ਸਹੀ ਹੈ।
ਇਹ
ਆ ਮਸਾਲਾ।
ਤੂੰ ਆਪਦੇ ਵੱਲ ਹੀ ਵੇਖਣ ਲਾ ਦੇਣਾ, ਜਦੋਂ ਵੀ ਕਦੋਂ ਕਹੂਗਾ ਮੇਰੇ ਵੱਲ।
ਉਦੋਂ ਨਾ ਐਵੇਂ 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 ਕਰਨ ਲੱਗ ਵੇਖ ਲਾ।
ਕੀ ਕਹਿੰਦੀ ਆ? ਖੁਸ਼ ਆ ਸਾਡਾ ਲਾਉਂਦਾ ਪੂਰਾ ਫਨ ਆ ਨਾ ਖੁਸ਼।
ਹਾਂਜੀ, ਇਹਨਾਂ ਦੋਵਾਂ ਨੂੰ ਹੀ ਨਹੀਂ ਪਤਾ ਅਜੇ ਤੱਕ ਤਾਂ।
ਅਜੇ ਆਰਡਰ ਨੂੰ ਲੱਗਣਾ 10 ਮਿੰਟ।
ਹਲੇ ਤਾਂ
ਹਾਂ ਜਲਦੀ। ਖੁਸ਼ਾ ਕਹਿੰਦਾ ਵੀ ਛੇਤੀ ਆ ਜੇ ਪੀਜ਼ਾ ਹੈਂ। ਪੂਰਾ ਘੈਂਟ ਬਣਾ ਦਿਲਪ੍ਰੀਤ ਸਾਡਾ ਸਹੀ ਹੈ ਨਾ। ਉਹਨੂੰ ਦਿਸਣਾ ਨਹੀਂ ਐਨਕ ਨਾਲ, ਐਨਕ ਨਾਲ ਦਿਸਣਾ ਨਹੀਂ, ਹਨੇਰਾ ਹੋ ਜੂ, ਹਨੇਰਾ ਹੋ ਜੂ ਕਿ ਨਹੀਂ?
ਔਰ ਚੁੱਪ। ਐਨਕ ਨਾਲ ਖਾਊਂ, ਐਨਕ ਨਾਲ ਖਾਊਂ। ਔਰ ਹੁਣ ਫ੍ਰੀ ਆ।
ਚਲੋ
ਵੇਟ ਕਰ ਰਹੇ।
ਕੱਲ ਸੰਡੇ ਆ।
ਤਾਂ ਹੀ ਤਾਂ ਅੱਜ ਆਏ ਆ ਵੀ ਕੱਲ ਸੰਡੇ ਆ।
ਹਾਂ, ਕੰਮ ਦਾ ਕੱਲ ਹੋ ਜਾਏ, ਟੈਨਸ਼ਨ ਹੀ ਨਹੀਂ ਅਜੇ।
ਲੈ ਬਈ ਜ਼ਿਆਦਾ ਤਾਂ ਥੋੜੀ ਪਈ ਹੈ।
ਹਾਂਜੀ, ਥੋੜਾ ਹੀ ਪਾਉਂਗੀ।
ਆਹ ਤਾਂ ਸਹੀ ਹੁੰਦਾ ਔਰੇਂਜ ਯੈਲੋ, ਇਹਦਾ ਨਹੀਂ ਕੋਈ ਚੱਕਰ। ਕੁਛ ਆਪਣੇ ਸਿੱਧਾ ਇਹਨੂੰ ਪੈ ਗਏ।
ਓਏ,
ਹੂੰ ਖੁਸ਼ੀ ਪੂਰਾ ਸੁਪਰ। ਹੋਰ ਕੋ ਖਾਣਾ ਉਸਤਾਦ?
ਨਹੀਂ ਨਹੀਂ, ਫੁੱਲ ਹੋ ਗਏ।
ਨਾ ਘਟਾਇਆ ਨਾ,
ਵੇਖ ਲਾ ਹੁਣ ਦਾ
ਨਹੀਂ ਨਹੀਂ, ਬਸ ਦੋ ਪੀਜ਼ੇ ਖਾ ਲਏ, ਫੁੱਲ ਹੋ ਗਏ।
ਜ਼ਿਆਦਾ ਤੋਤਾ ਨਾ ਘਟਾਇਆ।
ਕੋਈ ਖਾਣਾ ਹੋਰ ਕੁਛ? ਬਸ ਮੈਂ ਤਾਂ ਖਾ ਲਈਏ, ਮੈਂ ਤਾਂ ਖੁਸ਼ ਆ ਤਾਂ ਤਿਆਰ ਆ ਬਈ, ਇਹ ਨਹੀਂ ਬੰਦੇ ਸਾਡੇ ਤਿਆਰ।
ਤੁਸੀਂ ਖਾ ਲਓ।
ਖਾਣਾ ਕੁਛ ਨਹੀਂ ਹੈਂ?
ਪਤਾ ਹੀ ਨਹੀਂ ਸਾਡੇ ਤਾਂ।
ਮੈਂ ਜਿਹੜਾ ਖੁਸ਼ ਆ ਨਾ ਸਾਡਾ, ਮੈਂ ਤੇ ਖੁਸ਼ ਤੇਰੇ ਵਰਗਾ ਜਾਂ ਤੂੰ ਮੇਰੇ ਵਰਗਾ, ਕਿਉਂਕਿ ਆਪਾਂ ਥੋੜੇ ਜਿਹੇ ਬੰਦੇ ਵੱਧ ਖਾਣ ਵਾਲੇ ਆ, ਇਹ ਦੋਵੇਂ ਬੰਦੇ ਘੱਟ ਖਾਂਦੇ ਥੋੜੇ ਜਿਹੇ ਨਾ।
ਖਾਵਾਂਗੇ ਆਪਾਂ, ਕੋਈ ਨਹੀਂ।
ਹਾਂਜੀ, ਇਹ ਤਾਂ ਥੋੜੇ ਜਿਹੇ ਖਾਣ ਵਾਲੇ ਨੇ।
ਆਹ ਓਏ ਉਹ ਫਰਾਈਆਂ ਨੂੰ ਵੀ ਪੈ ਗਈ।
ਅੰਨਾ ਨਾ ਹੁਣ।
ਮੰਗਾਈਏ ਕੁਛ ਫਿਰ ਹੋਰ?
ਫਰੈਂਚ ਫਰਾਈਜ਼ ਮੰਗਾ ਲਓ।
ਇਹ
ਹੂੰ।
ਪੂਰਾ ਫਨ।
ਕਰਾਉਣਾ। ਡੈਡੀ, ਉਹ ਸੌਂਗ ਆ ਨਾ ਜਿਹੜਾ ਉਹ ਸੌਂਗ ਹਾਂ ਹਾਂ ਹੋ ਜੋ ਡੈਡੀ, ਉਹ ਜਿਹੜਾ
ਖੁਸ਼ ਕਹਿੰਦੀ ਵੀ ਫੋਟੋ ਸ਼ੂਟ ਕਰਕੇ ਦੇ ਮੇਰੀ ਮਾਂ ਨਾਲ। ਕੀ ਹੋ ਗਿਆ? ਖੁਸ਼ਾ ਜ਼ਿਆਦਾ ਐਕਸਾਈਟਡ ਅੱਜ, ਖੁਸ਼ ਵਾਲਾ ਨਾ।
ਵੈਰੀ ਵੈਰੀ ਹੈਪੀ।
ਵੈਰੀ ਹੈਪੀ,
ਡੈਡੀ, ਉਹ ਸੌਂਗ ਆ ਨਾ ਜਿਹੜਾ ਹਾ ਹਾ ਹਾ, ਉਹ ਲਾਉਣਾ ਨਾ ਡੈਡੀ,
ਹਾਂ, ਉਹ ਲਾਉਣਾ ਹੁਣ ਖੁਸ਼ੀ, ਉਹ ਲਾਉਣਾ।
ਅਸੀਂ ਨਹੀਂ ਲਾਉਣਾ,
ਉਹ ਜ਼ਰੂਰੀ ਲਾਉਣਾ।
ਠੀਕ ਹੈ,
ਅਸੀਂ ਨਹੀਂ ਲਾਉਣਾ।
ਡੈਡੀ, ਇੱਕ ਗੱਲ ਆਪਾਂ ਭੁੱਲਦੇ।
ਚਲੋ ਚੱਲੀਏ ਹੁਣ, ਫਿਨਿਸ਼ ਕਰਤਾ ਸਾਰਾ ਕੁਝ, ਚੱਲੀਏ।
ਡੈਡੀ, ਆਪਾਂ ਗੱਲ ਭੁੱਲ ਗਏ।
ਲੱਗਦੇ ਕਿ ਨਹੀਂ ਮਾਝੇ ਵਾਲੇ ਪ੍ਰੇਮ ਢਿੱਲੋਂ ਦੇ ਗਾਣੇ? ਬਾਈ ਸਾਰੇ ਪ੍ਰੇਮ ਢਿੱਲੋਂ ਦੇ ਗਾਣੇ ਲੱਗੇ ਤੇ ਮੈਂ ਕਹਿਣਾ
ਡੈਡੀ, ਮਾਝੇ ਵਾਲੇ ਆਈ ਜਾਂਦੇ ਉਦੋਂ।
ਤੇਰੀ ਪਸੰਦ ਦੇ।
ਸਿਰਾ ਬਣਿਆ ਪਿਆ Majhe wale Bhau।
ਮਾਝਾ ਵਾਰੀ ਵਾਰੀ ਆਈ ਜਾਂਦਾ, ਮਾਝਾ ਮਾਝਾ ਮਾਝਾ।
ਹਾਂ, ਚੱਲੀਏ ਹੁਣ ਫਿਰ ਆਪਾਂ।
ਨਹੀਂ, ਫ੍ਰੈਂਚ ਫਰਾਈਜ਼ ਆਰਡਰ ਆ।
ਇਹਨਾਂ ਨੂੰ ਦੱਸਿਆ ਨਹੀਂ? ਫਿਨਿਸ਼ ਹੋ ਗਈਆਂ, ਫਿਨਿਸ਼ ਹੋ ਗਈਆਂ, ਫਿਰ ਖਤਮ ਹੋ ਗਿਆ।
ਉਹ ਫਿਨਿਸ਼ ਹੋ ਗਿਆ ਸਾਰਾ ਕੁਝ, ਫਿਨਿਸ਼ ਹੋ ਗਿਆ।
ਹਾਂ, ਚੱਲੀਏ ਫਿਰ ਹੁਣ ਆਪਾਂ, ਚੱਲੀਏ ਉਸਤਾਦ ਜੀ।
ਚਲੋ ਜੀ, ਓਕੇ।
ਚਲੋ ਫਿਰ ਰੈਡੀ, ਓਕੇ। ਇਸ ਵੇਲੇ ਕਾਫੀ ਜਗਮਗ ਜਗਮਗ ਆ ਹਨਾ।
ਹਾਂਜੀ,
ਚਲੋ ਚੱਲੀਏ।
ਤੇ ਉੱਥੇ ਜਿਆ ਵੀ
ਇਸ ਵੇਲੇ ਜ਼ਿਆਦੇ ਆਉਂਦੇ ਮੁੰਡੇ ਇੱਥੇ, ਪੂਰੀਆਂ ਗੱਡੀਆਂ ਗੱਡੀਆਂ ਤੇ ਪਾਰਕਿੰਗਾਂ ਫੁੱਲ ਹੋਈਆਂ ਪਈਆਂ।
ਮੁੰਡੇ ਛੁੰਡੇ ਪਾਰਟੀ ਕਰਨ ਆਉਂਦੇ ਆ।
ਹਾਂ, ਨਹੀਂ ਕਾਫੀ ਲੋਕੇਸ਼ਨ ਵਧੀਆ ਨਾ।
ਇੱਥੇ ਸਾਰੇ ਆ ਜਾਂਦੇ ਨਾ, ਇੱਥੇ ਸਾਰੇ ਆ ਜਾਂਦੇ।
ਸਾਰੇ ਆ ਜਾਂਦੇ ਆ। ਚਲੋ
ਡੈਡੀ, ਡਰ ਬਹੁਤ ਹੈ ਐ ਦਿਖਾ।
ਨਾ ਬਾਈ ਖੁਸ਼ਾ ਡਰ ਵੀ ਡਰਦਾ, ਡਰਿਆ ਨਾ ਕਰ ਜਦੋਂ ਅਸੀਂ ਨਾਲ ਬੈਠੇ ਆ। ਬਾਈ ਇੱਕ ਗਾਣਾ ਨਿੰਜੇ ਦਾ, ਕਿਹੜਾ ਖੁਸ਼ੀ ਗਾਣਾ? ਲੱਗ ਜੀ ਨਾ ਲੱਗ ਆਏ ਜੇ ਹਨਾ, ਤੇ
ਹਾਂਜੀ, ਉਹਦਾ ਨਾਮ ਆ ਮਿੱਤਰਾਂ ਦਾ।
ਮੇਰਾ ਨਾਂ ਮਿੱਤਰਾਂ ਦਾ ਨਾਂ, ਤੇ ਉਹ ਥੋੜਾ ਜਿਹਾ ਹੱਸਦਾ ਜਾਂ ਪਹਿਲਾਂ ਡਰਾਉਂਦਾ ਜਿਹਾ, ਤੇ ਖੁਸ਼ ਉਹਨੂੰ ਐਵੇਂ ਸ਼ੀਸ਼ੇ ਜਿਹਾ ਖੜ ਖੜ ਕਰਕੇ ਖੜਕਾ ਆਂਦੀ ਹੈ ਖੁਸ਼ੀ।
ਉਹ ਡਰ ਜਾਂਦੀ
ਉਹ ਭਾਈ ਦਾ ਗਾਣਾ ਮੈਨੂੰ ਉਹ ਲਾਓ ਮਿੱਤਰਾਂ ਦਾ ਨਾਮ।
ਉਹ ਲਾਉਣਾ ਹੁਣ ਅਸੀਂ ਤੇ ਫਿਰ ਡਰ ਜਾਂਦਾ ਖੁਸ਼ ਆ ਖੁਸ਼ੇ।
ਮੈਂ ਤਾਂ ਇਹ ਗਲਪੀ ਨੋਸ
ਨਾ ਵੇ ਨਾ, ਡਰਾਉਣਾ ਨਹੀਂ। ਚਲੋ ਕੋਈ ਨਹੀਂ। ਇੱਕ ਇੱਧਰ ਹੁਣ ਪੁਲ ਬਣਦਾ ਤੇ ਇੱਧਰ ਦੀ ਜਾਣਾ ਪੈਂਦਾ ਆ ਵੀ ਸੜਕ ਜੀ ਟੁੱਟੀ ਆ।
ਆ, ਜਮੇ ਟੁੱਟੀ ਸੜਕ।
ਹਾਂ, ਨਾ ਤਾਂ ਉਧਰ ਦੀ ਜਾ ਸਕਦੇ ਆ, ਮੈਂ ਕਿਹਾ ਇੱਧਰ ਦੀ ਪਾ ਲੈਂਦੇ ਆ। ਚੱਲ ਸੜਕਾਂ ਹੀ ਸਾਰੀਆਂ ਫਰੀਦਕੋਟ ਟੁੱਟੀਆਂ ਪਈਆਂ, ਪੁਲ ਜੇ ਬੰਨ ਕਰਕੇ ਔਖਾ ਹੋਇਆ ਪਿਆ।
ਹਾਂਜੀ,
ਚਲੋ ਜੀ, ਬਾਕੀ ਘਰੇ ਜਾ ਕੇ ਮਿਲਦੇ ਆ।
ਤਾਂ ਵੀ ਅੱਜ ਟੁੱਟ।
ਅੱਜ ਖੁਸ਼ੀ ਦੀ ਐਨਕ ਫਿਨਿਸ਼ ਹੋ ਗਈ। ਖੁਸ਼ੀ ਕਿਵੇਂ ਟੁੱਟ ਗਈ ਯਾਰ,
ਡੈਡੀ, ਮੈਂ ਗੱਡੀ ਚ ਪਾਈ ਟੁੱਟ ਗਈ।
ਨਜ਼ਰ ਹੀ ਲੱਗ ਗਈ ਬਈ, ਸਾਡੀ ਐਨਕ ਹੀ ਟੁੱਟ ਗਈ। ਇਹ ਕਿਵੇਂ ਟੁੱਟ ਗਈ ਖੁਸ਼ੇ
ਗੱਡੀ ਚ ਪਾਈ ਆਪੇ ਟੁੱਟ।
ਯਾਰ? ਸੋ ਸੈਡ ਯਾਰ।
ਇਹੋ ਜਿਹੀ ਹੁਣ ਰੰਗ ਨਹੀਂ ਮਿਲਦੀ, ਹੁਣ ਇਹੋ ਜਿਹਾ ਰੰਗ ਨਹੀਂ ਮਿਲਣਾ।
ਹਾਂ
ਵਿਚਾਰੇ ਦੀ ਐਨਕ ਨੂੰ ਨਜ਼ਰ ਲੱਗ ਗਈ।
ਚੱਲ ਕੋਈ ਨਹੀਂ, ਹੋਰ
ਨਾ, ਇੱਕ ਵਾਰ ਨਾ ਪਹਿਲਾਂ ਮੈਂ ਨਾ ਉੱਥੋਂ ਅੰਮ੍ਰਿਤਸਰੋਂ ਰੈੱਡ ਲਈ ਸੀ, ਉਹ ਵੀ ਟੁੱਟ ਗਈ।
ਹਾਂ, ਇਹ ਤਾਂ ਕਾਫੀ ਟਾਈਮ ਹੋ ਗਿਆ ਲਈ ਨੂੰ ਆ ਤਾਂ।
ਫਿਰ ਉਸ ਤੋਂ ਬਾਅਦ ਮੈਂ ਪਿੰਕ ਲਈ। ਨਹੀਂ, ਉਸ ਤੋਂ ਪਹਿਲਾਂ ਰੈੱਡ ਲਈ ਸੀ।
ਨਹੀਂ ਨਹੀਂ, ਇਹਨੂੰ ਕਾਫੀ ਹੋ ਗਿਆ ਵਿਚਾਰੀ ਨੂੰ ਤੇ, ਪਰ ਹੈ ਸੋਹਣੀ ਸੀ ਹਨਾ।
ਹਾਂ, ਇਹਦੇ ਆ ਸ਼ੀਸ਼ੇ ਤੇ ਆ ਸੀ।
ਇਹ ਐ ਕਿਵੇਂ ਟੁੱਟ ਗਈ? ਤੇ ਤੋਂ ਡਿੱਗ ਡੁੱਗ ਪਈ ਵਿੱਚ।
ਸਹੀ ਟਾਈਮ ਤੇ ਆ ਗਈ।
ਨਹੀਂ ਡਿੱਗਦੀ ਨਹੀਂ, ਮੈਂ ਟੰਦੀ ਸੀ ਉਹਦੇ ਨਾਲ।
ਹਾਂ, ਚੱਲ ਕੋਈ ਨਹੀਂ, ਛੱਡ। ਚਲੋ ਜੀ, ਕਰੀਏ ਵਰਦੀ ਚੇਂਜ।
8:30 ਨੂੰ, 8:30 ਨੂੰ ਹੀ ਆ ਗਏ ਆਪਾਂ।
ਕੋਈ ਨਹੀਂ, ਫੈਵਿਕਵਿਕ ਨਾਲ ਜੁੜ ਜੂ।
ਹਾਂ, ਟਾਈਮ ਤਾਂ ਹਜੇ ਠੀਕ ਹੀ ਹੈ।
ਐਵੇਂ।
ਹਾਂ, ਨਹੀਂ ਜੁੜਨੀ, ਹੋਰ ਲੈ ਲਾਂਗੇ, ਕੋਈ ਨੀ।
ਪਰ ਇਹੋ ਜਿਹਾ ਰੰਗ ਨਹੀਂ ਨਾ ਮਿਲਣਾ।
ਕੋਈ ਨਹੀਂ ਜੀ, ਮਿਲ ਜਾਣਾ ਪੁੱਤ, ਵਾਧੂ ਮਿਲ ਜਾਂਦੀਆਂ। ਹਾਂਜੀ, ਕਰ ਲਈ ਵਰਦੀ ਚੇਂਜ? ਲਿਆਓ ਆਪਾਂ ਵੀ ਕਰੀਏ ਯਾਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲਓ ਜੀ, ਅੱਜ ਹੋ ਗਿਆ ਅਗਲਾ ਦਿਨ, ਅੱਜ ਹੈਗਾ ਸੰਡੇ, ਟਾਈਮ 2:30 ਵੱਜ ਗਏ ਤੇ ਮੈਂ ਕਿਤੇ ਗਿਆ ਸੀ, ਹੁਣੇ ਹੀ ਆਇਆ ਤੇ ਆਉਂਦਿਆਂ ਨੂੰ ਮੇਰੇ ਸਮਾਨ ਇੱਧਰ ਦੇਖੋ ਤੁਸੀਂ ਸਜਾਈ ਬੈਠੇ ਆ। ਕੱਲ ਖਾਧਾ ਆਪਾਂ ਫਾਸਟ ਫੂਡ, ਅੱਜ ਫੇਰ
ਹਾਂਜੀ।
ਕੀ ਪਸੰਦ ਅੱਜ?
ਸੈਂਡਵਿਚ।
ਉਹ ਜ਼ਿਆਦਾ ਇਹਨੂੰ ਪਸੰਦ ਆ, ਤੈਨੂੰ ਤਾਂ ਨਹੀਂ ਹਨਾ? ਹੁਣ ਸਾਡਾ ਦਿਲਪ੍ਰੀਤ ਉਹੀ ਗੱਲ, ਜਿਵੇਂ ਕੱਲ ਆਪਾਂ ਕਹਿੰਦੇ ਸੀ ਵੀ ਇਹਨੂੰ ਹੋਰ ਚੀਜ਼ ਪਸੰਦ ਆ, ਉਹਨੂੰ ਹੋਰ ਪਸੰਦ ਆ। ਇਹ ਕਹਿੰਦੀ ਮੈਨੂੰ ਜਿੱਪੀ ਬਣਾ ਦਿਓ, ਇਹ ਕਹਿੰਦੀ ਮੈਨੂੰ ਸੈਂਡਵਿਚ ਬਣਾ ਦੇ। ਆ ਕੱਲ੍ਹ ਵਾਲੇ ਕੱਪੜੇ ਪਾਏ ਆ?
ਹੁਣ ਮੇਰੇ ਹਾਂਜੀ।
ਲਓ ਜੀ, ਆ ਵਾਈਟ ਆ ਹਨਾ, ਆ ਗ੍ਰੇ ਆ, ਵੈਸੇ ਵੀਡੀਓ 'ਚ ਹੋਰ ਲੱਗਦਾ।
ਹਾਂਜੀ, ਆ ਲੈ ਲਓ। ਆ ਗਰੇ ਆ ਤੇ ਰੈੱਡ ਆ, ਮੇਰਾ ਵਾਈਟ।
ਕੈਪਰੀ ਸੂਟ ਆ ਨਾ, ਵਧੀਆ ਆ ਗਿਆ ਨਾ, ਸਾਈਜ਼ ਸਹੀ ਸੀ।
ਹਾਂਜੀ।
ਚਲੋ ਪੂਰੇ ਹੈਪੀ।
ਸੋਹਣੇ ਬਹੁਤ ਲੱਗਦੇ ਪਏ।
ਹਾਂਜੀ, ਵੀ ਹੈਪੀ।
ਚਲੋ ਹੁਣ ਤੁਹਾਨੂੰ ਬਣਾ ਕੇ ਦਵਾਂ।
ਹਾਂਜੀ।
ਮੈਨੂੰ ਆਉਂਦੀ ਹੈ ਨੀਂਦ। ਹੁਣ ਮੈਂ ਗਿਆ ਸੀ ਕਿਤੇ ਭੋਗ ਤੇ, ਤੇ ਹੁਣ ਕਹਿੰਦੇ ਵੀ ਕੱਟੋ। ਇੱਕ ਮੈਨੂੰ ਆਹ ਫੜਾ ਆਂਦੇ ਆ ਹੁਣ ਵੀ ਤੂੰ ਇਹ 'ਤੇ ਬਹੁਤ ਵਧੀਆ ਕੱਟਦਾ। ਇਹ 'ਤੇ ਮੈਨੂੰ ਵੈਸੇ ਵਧੀਆ ਲੱਗਦਾ ਇਹ 'ਤੇ ਕਟਿੰਗ ਕਰਨੀ, ਉੱਦਾਂ ਨਹੀਂ ਮੈਂ ਕੱਟਦਾ ਹੁੰਦਾ ਕਰਚੂ ਕੁਰਚੂ ਨਾਲ। ਹੁਣ ਇੰਨੇ ਨਾਲ ਉਸਤਾਦ ਸਾਡਾ ਬਚ ਜਾਂਦਾ ਹੈ ਉਸਤਾਦ।
ਹੋਰ।
ਚੱਲ ਚਾਹ ਬਣਾ ਕੇ ਪਿਆ ਫਿਰ। ਇੱਧਰ ਸੈਂਡਵਿਚ ਪਏ ਆ, ਇਹ ਜੇਪੀ। ਹਾਂਜੀ ਮੋਟੂ ਜੀ, ਇਹ ਨਹੀਂ ਹਟਦਾ ਸਾਡਾ ਬੰਦਾ। ਖੁਸ਼ ਹੁਣ 5 ਮਿੰਟਾਂ ਦਾ ਕੰਮ ਆ ਆਪਣਾ, 5 ਮਿੰਟਾਂ ਦਾ ਕੰਮ। ਚੱਕ ਉਸਤਾਦ ਕਿਵੇਂ?
ਬਹੁਤ ਟੇਸਟੀ।
ਪੱਕੀ ਗੱਲ ਆ? ਵੇਖੇ ਟਰਾਈ ਕਰਕੇ।
ਹਾਂਜੀ। ਹਾਂਜੀ, ਬਹੁਤ ਟੇਸਟੀ ਬਣੇ। ਸੁਪਰ।
ਸਵਾਦ ਆ ਬਾਈ। ਕੱਲ ਪੀਜ਼ਾ ਖਾਧਾ, ਅੱਜ ਸੈਂਡਵਿਚ ਹੈ,
ਐਵੇਂ ਆ।
ਇਹਨੂੰ ਰੋਟੀ ਨਹੀਂ ਪਸੰਦ, ਇਹਨੂੰ ਇਹ ਸਮਾਨ ਪਸੰਦ ਆ।
ਅੱਜ ਹੋਮਮੇਡ। ਹੁਣ ਚਾਹ ਪੀ ਕੇ ਆਉਣਗੇ ਨਜ਼ਾਰੇ।
ਹਾਂਜੀ।
ਉਹ ਮੈਨੂੰ ਨੀਂਦ ਬਹੁਤ ਸੱਚੀ ਆਈ ਜਾਂਦੀ ਹੈ ਬਹੁਤ ਜ਼ਿਆਦਾ।